ਨਗਰ ਕੀਰਤਨ ਸਾਡੇ ਰਾਤ ਡੇਰਾ ਬਾਬਾ ਨਾਨਕ ਰਿਹਾ ਗੁਰਦੁਆਰਾ ਸਾਹਿਬ। ਹੁਣ ਸਾਡੇ ਇੱਥੇ ਨੜਾਂਵਾਲੀ ਅੱਡੇ ਤੇ ਜੇ ਸੰਗਤ ਪਹੁੰਚਣ ਡਈ ਆ। ਪਿੱਛੇ ਪਾਲਕੀ ਸਾਹਿਬ ਹੋਣੇ ਆ, ਬਾਬਿਆਂ ਦੀਆਂ ਗੱਡੀਆਂ ਨੇ ਅੱਗੇ।
ਵਾਹਿਗੁਰੂ।
ਆਹ ਨਗਰ ਕੀਰਤਨ ਸਾਡੇ ਰਾਤ ਡੇਰਾ ਬਾਬਾ ਨਾਨਕ ਰਿਹਾ ਗੁਰਦੁਆਰਾ ਸਾਹਿਬ। ਹੁਣ ਸਾਡੇ ਇੱਥੇ ਨੜਾਂਵਾਲੀ ਅੱਡੇ ਤੇ ਜੇ ਸੰਗਤ ਪਹੁੰਚਣ ਡਈ ਆ। ਪਿੱਛੇ ਪਾਲਕੀ ਸਾਹਿਬ ਹੋਣੇ ਆ, ਬਾਬਿਆਂ ਦੀਆਂ ਗੱਡੀਆਂ ਨੇ ਅੱਗੇ।
ਵਾਹਿਗੁਰੂ।
ਨਹੀਂ ਅਜੇ ਕੁਛ ਨਹੀਂ ਮਿਲਣਾ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਤਿਨਾਂ ਦੀ ਸ਼ਹਾਦਤ ਨੂੰ ਸਮਰਪਿਤ ਜੋ ਨਗਰ ਕੀਰਤਨ ਅਸਾਮ ਦੀ ਧਰਤੀ ਤੋਂ ਚੱਲ ਕੇ ਹਿੰਦੁਸਤਾਨ ਦੇ ਵੱਡੇ ਵੱਡੇ ਸ਼ਹਿਰਾਂ, ਕਸਬਿਆਂ ਤੇ ਨਗਰਾਂ ਤੋਂ ਹੁੰਦਾ ਹੋਇਆ ਆਪ ਜੀ ਦੇ ਇਸ ਪੜਾਅ ਤੇ ਕੇਵਲ ਦਸ ਮਿੰਟ ਵਿੱਚ ਕਲਾਨੌਰ ਤੋਂ ਨਿਕਲ ਚੁੱਕਾ ਹੈ ਨਗਰ ਕੀਰਤਨ।
ਟੇਕ ਕੇ ਫਿਰ ਲਵਾਂਗੇ।
ਔਰ ਸੰਗਤੋਂ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਪੜਾਅ ਤੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ, ਕਿਉਂਕਿ ਨਗਰ ਕੀਰਤਨ ਦਸ ਮਿੰਟ ਦੇ ਅੰਦਰ ਅੰਦਰ ਆਪ ਜੀ ਦੇ ਇਸ ਪਾਵਨ ਪੜਾਅ ਤੇ ਪਹੁੰਚ ਜਾਣਾ ਹੈ। ਔਰ ਸਤਿਗੁਰਾਂ ਨੇ ਵੱਡੀ ਰਹਿਮਤ ਬਖਸ਼ਿਸ਼ ਕੀਤੀ ਸਾਡੇ ਉੱਤੇ ਕਿ ਸਾਨੂੰ ਇਸ ਸ਼ਤਾਬਦੀ ਦਾ ਹਿੱਸਾ ਬਣਨ ਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਤਿਨਾਂ ਦੀ ਸ਼ਹਾਦਤ ਨੂੰ ਸਮਰਪਿਤ ਜੋ ਨਗਰ ਕੀਰਤਨ ਅਸਾਮ ਦੀ ਧਰਤੀ ਤੋਂ ਚੱਲ ਕੇ ਹਿੰਦੁਸਤਾਨ ਦੇ ਵੱਡੇ ਵੱਡੇ ਸ਼ਹਿਰਾਂ, ਕਸਬਿਆਂ ਤੇ ਨਗਰਾਂ ਤੋਂ ਹੁੰਦਾ ਹੋਇਆ ਆਪ ਜੀ ਦੇ ਇਸ ਪੜਾਅ ਤੇ ਕੇਵਲ ਦਸ ਮਿੰਟ ਵਿੱਚ ਕਲਾਨੌਰ ਤੋਂ ਨਿਕਲ ਚੁੱਕਾ ਹੈ ਨਗਰ ਕੀਰਤਨ।
ਟੇਕ ਕੇ ਫਿਰ ਲਵਾਂਗੇ।
ਔਰ ਸੰਗਤੋਂ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਪੜਾਅ ਤੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ, ਕਿਉਂਕਿ ਨਗਰ ਕੀਰਤਨ ਦਸ ਮਿੰਟ ਦੇ ਅੰਦਰ ਅੰਦਰ ਆਪ ਜੀ ਦੇ ਇਸ ਪਾਵਨ ਪੜਾਅ ਤੇ ਪਹੁੰਚ ਜਾਣਾ ਹੈ। ਔਰ ਸਤਿਗੁਰਾਂ ਨੇ ਵੱਡੀ ਰਹਿਮਤ ਬਖਸ਼ਿਸ਼ ਕੀਤੀ ਸਾਡੇ ਉੱਤੇ ਕਿ ਸਾਨੂੰ ਇਸ ਸ਼ਤਾਬਦੀ ਦਾ ਹਿੱਸਾ ਬਣਨ ਦਾ ਸਤਿਗੁਰਾਂ ਨੇ ਸੁਭਾਗਾ ਸਮਾਂ ਬਖਸ਼ਿਸ਼ ਕੀਤਾ। ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਔਰ ਅੱਜ ਤੋਂ ਬਾਅਦ ਪੰਜਾਹ ਸਾਲ ਬਾਅਦ ਚਾਰ ਸੌ ਸਾਲਾ ਸ਼ਤਾਬਦੀ ਆਵੇਗੀ। ਉਹਨਾਂ ਪਾਤਸ਼ਾਹ ਮਹਾਰਾਜ ਨੇ ਮਾਤਾਵਾਂ ਭੈਣਾਂ ਨੂੰ ਵੱਡਾ ਵਰ ਦੇ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ ਨਵਾਜਿਆ। ਰਣਜੋਤ ਸਿੰਘ ਦੇ ਨਾਂ ਤੋਂ ਬੇਅੰਤ ਮਾਇਆ ਅਰਦਾਸ ਹੋਈ ਹੈ, ਸਤਿਗੁਰੂ ਜੀ ਕਿਰਪਾ ਕਰਨ। ਹੋਰ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ ਅਮਰੀਕ ਸਿੰਘ ਜੀ, ਉਹਨਾਂ ਵੱਲੋਂ ਬੇਅੰਤ ਮਾਇਆ ਗੁਰਵਿੰਦਰ ਸਿੰਘ ਦੇ ਨਾਂ ਤੋਂ ਬੇਅੰਤ ਮਾਇਆ ਅਰਦਾਸ ਹੋਈ ਹੈ। ਬਲਜੋਤ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਮਾਤਾ ਜੀ ਬੇਅੰਤ ਮਾਇਆ ਪੰਜਾਹ ਟੁਕੜੇ ਅਰਦਾਸ ਕਰਵਾ ਕੇ ਗਏ ਹਨ। ਹਰਜੋਤ ਸਿੰਘ ਦੇ ਨਾਂ ਤੋਂ ਮਾਤਾ ਪਿਤਾ ਦੇ ਆਗਿਆਕਾਰ।
ਤੇਗ ਬਹਾਦਰ, ਉਹ ਬਣ ਗਏ ਨੇ ਹਿੰਦ ਦੀ ਚਾਦਰ। ਨਾਮ ਸਤਿਗੁਰ ਤੇਗ ਬਹਾਦਰ, ਉਹ ਬਣ ਗਏ ਨੇ ਹਿੰਦ ਦੀ ਚਾਦਰ। ਵਾਰ ਗਏ ਜ਼ਿੰਦਗਾਨੀ, ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ।
ਤੁਰੋ ਕੋਈ ਤੋਰੇ ਕੋਈ ਵੀਡੀਓ ਬਣਾਉਂਦੀ ਪਈ, ਜਦੋਂ ਥੱਲੇ ਆ ਗਈ ਫਿਰ ਪਤਾ ਲੱਗੂ।
ਖਲੋ ਜਾ, ਖਲੋ ਜਾ।
ਮੈਂ ਆਖਿਆ ਪੈਦਲ।
ਹੂੰ।